ਸਾਹ ਲਓ। ਇੱਕ ਅਸੀਂ ਬਚਪਨ, ਯੋਗ ਦਾ ਮਤਲਬ ਹੈ ਜੀ ਬਚਪਨ ਚ ਵਾਪਸ ਲਓ। ਅੱਖਾਂ ਬੰਦ ਕਰੋ। ਅੰਦਰ ਆਈ ਐਨਰਜੀ ਨੂੰ ਦੇਖਾਂਗੇ। ਹੌਲੀ ਹੌਲੀ ਅੱਖਾਂ ਖੋਲਾਂਗੇ। ਹਾ ਦੀ ਆਵਾਜ਼ ਕੱਢਾਂਗੇ ਤਿੰਨ ਵਾਰ। ਇੱਕ ਲੰਬਾ ਸਾਹ ਲਓ। ਪੂਰਾ ਜੋਸ਼, ਅੰਦਰੋਂ ਨਿਕਲੇ ਆਵਾਜ਼। ਇੱਕ ਲੰਬਾ ਸਾਹ। ਇੱਕ ਵਾਰੀ ਹੋਰ। ਦੋਨੋਂ ਬਾਜ਼ੂ ਸਾਹਮਣੇ। ਪਹਿਲਾਂ ਸੱਜੇ ਜਾਵਾਂਗੇ, ਹਾ ਕਰਦੇ, ਫਿਰ ਖੱਬੇ। ਇੱਕ ਸਾਹ ਲਓ। ਔਰ ਜੋ ਅੰਦਰ ਸਾਡੇ, ਸਾਹ ਛੱਡਦੇ ਨੀਚੇ। ਵਾਪਸ। ਦੋਨੋਂ ਪੈਰਾਂ ਨੂੰ ਜੋੜ ਲਓ। ਹੱਥਾਂ ਦੇ ਨਾਲ ਪੰਜੇ ਪਕੜੋ। ਮਸਤੀ ਦੇ ਨਾਲ ਐਡਾ ਵੱਡਾ ਲਾਉਣਾ, ਤਿਤਲੀ ਬਣ ਕੇ ਉੱਡਾਂਗੇ। ਆਵਾਜ਼ ਕਰ ਸਕਦੇ ਹੋ। ਧਿਆਨ ਰਹੇ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ। ਸਾਹ ਛੱਡਦੇ ਹੌਲੀ ਹੌਲੀ ਨੀਚੇ। ਗੋਡਾ ਬਿਲਕੁਲ ਥੱਲੇ ਟੱਚ ਹੋਵੇ। ਵਾਪਸ। ਹੁਣ ਖੱਬੀ ਲੱਤ ਸਿੱਧੀ, ਸੱਜਾ ਪੈਰ ਖੱਬੇ ਪੱਟ ਨਾਲ। ਸਾਹ ਲੈਂਦੇ ਸਿੱਧੇ, ਸਾਹ ਛੱਡਦੇ ਨੀਚੇ। ਇੱਕ ਲੰਬਾ ਸਾਹ ਔਰ ਜਾਣਾ ਖਾਲੀ। 20 ਵਾਰੀ ਕਰਾਂਗੇ ਇਕੱਠੇ ਮਿਲ ਕੇ ਜੋਸ਼ ਨਾਲ। ਇਨ, 1, ਸਾਹ ਨੱਕ ਨਾਲ ਸੁੱਟਾਂਗੇ। In, 2, in, 3, in, 4, in, 5, in.
ਔਰ ਵਿਸ਼ਰਾਮ। ਦੋਨੋਂ ਲੱਤਾਂ ਫੋਲਡ ਕਰਾਂਗੇ, ਦਬਾ ਦਿਆਂਗੇ ਪੇਟ। ਹਿੱਪ ਦੀ ਮਾਲਿਸ਼ ਅੱਗੇ ਪਿੱਛੇ, ਸੱਜੇ ਖੱਬੇ। ਜਿਹੜੇ ਕੰਫਰਟੇਬਲੀ ਕਰ ਸਕਣ ਸਰਵਾਂਗ ਆਸਣ। ਕਿ ਯੋਗ ਜਿਹੜਾ ਹੈ, ਯੋਗ ਰੱਖੇ ਨਿਰੋਗ। ਜੇ ਅਸੀਂ ਆਪਦੀ ਹੈਲਥ ਦੀ ਕੁਆਲਿਟੀ ਵਧਾਉਣਾ ਚਾਹੁੰਦੇ ਹਾਂ, ਅਸੀਂ ਆਪਦੀ ਲਾਈਫ ਨੂੰ, ਜੋ ਵੀ ਸਾਨੂੰ ਲਾਈਫ ਮਿਲੀ, ਕੁਆਂਟੀਟੀ ਤਾਂ ਨਹੀਂ ਵਧਾ ਸਕਦੇ, ਕੁਆਲਿਟੀ ਅਸੀਂ ਉਹਨੂੰ ਵਧਾ ਸਕਦੇ ਹਾਂ। ਤੇ ਯੋਗ ਕਰਨ ਨਾਲ ਸਾਡੇ ਬਿਮਾਰੀ ਤੇ, ਬਿਮਾਰੀ ਹੋਰ ਹਰ ਅੰਗ ਤੇ, ਹਰ ਜੋੜ ਤੇ ਉਹਦਾ ਇਫੈਕਟ ਮਿਲਦਾ ਹੈ। ਔਰ ਡੈਫੀਨੇਟਲੀ ਇਹ ਕਰਦੇ ਰਵਾਂਗੇ ਤਾਂ will be ਇੱਕ ਮੈਂਟਲ ਸਟੇਜ ਤੇ ਫਰਕ ਪੈਂਦਾ ਹੈ। ਜੇ ਬਰੀਥਿੰਗ ਦੇ ਟੈਕਨੀਕ ਨਾਲ ਕਰਾਂਗੇ ਤਾਂ ਉਹਦਾ ਹੋਰ ਵੀ ਜ਼ਿਆਦਾ ਫਾਇਦਾ ਮਿਲਦਾ।
ਮੈਂ ਯੋਗਾ ਡੇ ਤੇ ਇਹੀ ਕਹਿਣਾ ਚਾਹੂੰਗਾ ਕਿ ਅੱਜ ਅਸੀਂ ਜੋ ਇੰਟਰਨੈਸ਼ਨਲ ਯੋਗਾ ਡੇ ਹੈ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਅਤੇ ਪਲਸਾ ਦੀ ਹਦਾਇਤ ਦੇ ਮੁਤਾਬਕ ਅੱਜ ਅਸੀਂ ਸਟਾਫ ਲਈ, ਐਡਵੋਕੇਟਸ ਲਈ, ਜੁਡੀਸ਼ੀਅਲ ਆਫੀਸਰ ਜੋ ਸਟੇਸ਼ਨ ਤੇ ਮੌਜੂਦ ਨੇ, ਉਹਨਾਂ ਲਈ ਯੋਗਾ ਦਾ ਕੈਂਪ ਲਗਾਇਆ ਹੈ, ਜਿਹੜਾ ਕਿ ਆਰਟ ਆਫ ਲਿਵਿੰਗ ਵਾਲਿਆਂ ਕੰਨੀਓਂ ਸਾਨੂੰ ਗਾਈਡ ਕੀਤਾ ਗਿਆ। ਇਹ ਯੋਗਾ ਦੀ ਜਿਹੜੀ ਕਲਾਸ ਸੀ, ਇਹ ਲੱਗਦਾ ਹੈ ਕਿ ਸਾਡੇ ਲਈ, ਸਾਡੇ ਸਟਾਫ ਲਈ, ਸਾਰਿਆਂ ਲਈ ਤੇ ਐਡਵੋਕੇਟਸ ਲਈ ਬਹੁਤ ਜ਼ਰੂਰੀ ਹੈ, ਤਾਂ ਕਿ ਜੋ ਦਿਨਚਰਿਆ ਦੀਆਂ ਸਾਡੀਆਂ ਪਰੇਸ਼ਾਨੀਆਂ ਨੇ, ਉਹਨਾਂ ਤੋਂ ਅਸੀਂ ਰਾਹਤ ਪਾ ਸਕੀਏ ਤੇ ਆਪਦੇ ਆਪ ਨੂੰ ਸਰੀਰਕ, ਮਾਨਸਿਕ ਔਰ ਅਧਿਆਤਮਿਕ ਤੌਰ ਤੇ ਫਿਟ ਰੱਖ ਸਕੀਏ।